ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਇਸ ਵਕਤ ਅਸੀਂ ਸ਼ੰਭੂ ਮੋਰਚੇ ਤੇ ਖੜੇ ਹਾਂ। ਇਸ ਵਕਤ ਕਿਸਾਨਾਂ ਦੇ ਮੋਰਚੇ ਦਾ ਦੂਸਰਾ ਪੜਾਅ, ਮਨਜੀਤ ਸਿੰਘ ਰਾਏ ਸਾਡੇ ਨਾਲ ਨੇ। ਰਾਏ ਸਾਹਿਬ, ਸੰਘਰਸ਼ ਪਹਿਲਾਂ ਵੀ ਕਰਦੇ ਰਹੇ ਹੋ, ਹੁਣ ਇੱਕ ਵਾਰ ਫਿਰ ਸੰਘਰਸ਼ ਦੇ ਰਾਹ ਤੇ ਪੈਣਾ ਪੈ ਰਿਹਾ ਹੈਗਾ। ਇਹ ਜਿਹੜੀ ਮੌਜੂਦਾ ਹਾਲਾਤ ਨੇ, ਸਰਕਾਰ ਹੱਲੇ ਵੀ ਉਸੇ ਪੁਆਇੰਟ ਤੇ ਖੜੀ ਹੈ, ਹੱਲੇ ਵੀ ਟਸ ਤੋਂ ਮਸ ਨਹੀਂ ਹੋਈ, ਹੱਲੇ ਵੀ ਉਧਰੋਂ ਪਾਸਿਓਂ ਇਹੀ ਕਿਹਾ ਜਾ ਰਿਹਾ ਕਿ ਦਿੱਲੀ ਵਾਲੇ ਪਾਸਿਓਂ ਪਰਮਿਸ਼ਨ ਲਓ ਪਹਿਲਾਂ ਪੁਲਿਸ ਤੋਂ, ਫਿਰ ਅੱਗੇ ਜਾਣ ਦੇਵਾਂਗੇ। ਤੁਸੀਂ ਮਰਜ਼ੀ ਵੀਡੀਓ ਬਣਾ ਕੇ ਭੇਜ ਰਹੇ ਹੋ, ਹਾਲਾਤ ਕੀ ਨਜ਼ਰ ਆ ਰਹੇ ਨੇ ਤੁਹਾਨੂੰ, ਸਥਿਤੀ ਕੀ ਨਜ਼ਰ ਆ ਰਹੀ ਹੈ?
ਦੇਖੋ, ਜਿਹੜੀ ਸਰਕਾਰ ਹੈ, ਜਿਹੜੀ ਸਰਕਾਰ ਆਪਣੇ ਨੂੰ ਬਹੁਤ ਕਹਿ ਰਹੀ ਹੈ ਕਿ ਅੱਜ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ, ਇੰਜ ਬਣਿਆ ਜਾਂਦਾ ਆਪਣੀਆਂ ਨੀਤੀਆਂ ਤੋਂ ਆਪ ਪਿੱਛੇ ਹਟ ਕੇ, ਆਪ ਝੂਠ ਬੋਲ ਕੇ। ਭਾਰਤ ਸਰਕਾਰ ਨੇ ਕਿਹਾ ਸੀ, ਉਹਨਾਂ ਦੇ ਐਮਪੀਆਂ ਨੇ ਕਿਹਾ, ਉਹਨਾਂ ਦੇ ਜਿੰਨੇ ਬੀਜੇਪੀ ਦੀ ਪ੍ਰਵਕਤਾ ਉਹਨਾਂ ਨੇ ਕਿਹਾ, ਮਾਨਯੋਗ ਅਦਾਲਤ ਨੇ ਕਿਹਾ ਕਿ ਤੁਸੀਂ ਜਿਹੜੇ ਟਰੈਕਟਰ ਆ ਇਹ ਤੁਸੀਂ ਬੜੇ ਬੜੇ ਟੈਂਕਰ ਬਣਾ ਲਏ ਆ, ਮੋਡੀਫਾਈ ਕੀਤੇ ਆ, ਇਹਨਾਂ ਦੀਆਂ ਟਰਾਲੀਆਂ 'ਚ ਹਥਿਆਰ ਨੇ। ਅਸੀਂ ਉਹ ਸਾਰੀ ਗੱਲ ਸਰਕਾਰ ਦੀ ਜਿਹੜੀ ਆ ਉਹਨੂੰ ਕੱਟਣ ਵਾਸਤੇ ਖਤਮ ਕਰਤੀ। ਪੈਦਲ ਜਾਣਾ, ਨਿਹੱਥੇ ਜਾਣਾ, ਕੇਵਲ ਸਾਡੇ ਕੋਲ ਝੰਡੇ ਹੋਣਗੇ ਤੇ ਇੱਕ ਇੱਕ ਆਪਣਾ ਜਿਹੜਾ ਸੂਟ ਹੋਏਗਾ, ਕੁੜਤਾ ਪਜਾਮਾ, ਸੋ ਉਹ ਲੈ ਕੇ ਜਾਣ ਦੇ ਵੀ ਸਾਡੇ ਤੇ ਪਾਬੰਦੀ ਲਾਈ ਜਾ ਰਹੀ ਹੈ। ਔਰ ਹਰਿਆਣਾ ਸਰਕਾਰ ਜਾਣਾ ਦਿੱਲੀ ਹੈ, ਦਿੱਲੀ ਦੀ ਸਰਕਾਰ ਤਾਂ ਪਰਮਿਸ਼ਨ ਮੰਗੇ, ਹਰਿਆਣਾ ਸਰਕਾਰ ਪਰਮਿਸ਼ਨ ਮੰਗ ਰਹੀ ਆ ਔਰ ਉਸ ਰੋਡ ਤੋਂ ਜਿਹਦਾ ਹਰਿਆਣਾ ਸਰਕਾਰ ਦਾ ਕੋਈ ਦਖਲ ਬਣਦਾ ਨਹੀਂ, ਕਿਉਂਕਿ ਨੈਸ਼ਨਲ ਹਾਈਵੇ ਹੈ, ਪਬਲਿਕ ਪ੍ਰਾਪਰਟੀ ਹੈ, ਪੂਰੇ ਭਾਰਤ ਦੀ ਸਾਡੀ ਪ੍ਰਾਪਰਟੀ ਹੈ। ਤੇ ਕੀ Punjab ਦੇ, ਹਰਿਆਣੇ ਦੇ, ਗੁਜਰਾਤ ਦੇ, ਰਾਜਸਥਾਨ ਦੇ ਜਿੰਨੇ ਵੀ ਕਿਸਾਨ ਆਏ ਆ, ਮੱਧ ਪ੍ਰਦੇਸ਼ ਦੇ, ਕੀ ਕਿਸਾਨ ਇਸ ਦੇਸ਼ ਦੇ ਨਾਗਰਿਕ ਨਹੀਂ? ਕੀ ਉਹਨਾਂ ਦਾ ਅਧਿਕਾਰ ਨਹੀਂ ਨਾ ਸੜਕਾਂ ਤੇ? ਇਹ ਕੇਵਲ ਇਹ ਸੜਕਾਂ ਹਰਿਆਣਾ ਸਰਕਾਰ ਜਿਹੜੇ ਬੀਜੇਪੀ ਦੀ ਪਾਰਟੀ ਹੈ, ਕੀ ਉਹਨਾਂ ਦਾ ਹੱਕ ਹੈ? ਕੀ ਜਿਹੜੀ ਦਫਾ ਇੱਕ ਸੌ ਚੁਤਾਲੀ ਕਹਿੰਦੇ ਲਾਗੂ ਕਰ ਰਹੇ ਆ, ਦਫਾ ਇੱਕ ਸੌ ਚੁਤਾਲੀ ਹੁੰਦੀ ਆ ਸਾਰੇ ਆਵਾਮ ਲਈ, ਤੇ ਫਿਰ ਕੀ ਇਹ ਜਿਹੜੀ ਸੱਤ ਸੀਟਰ ਗੱਡੀਆਂ ਜਾ ਰਹੀਆਂ ਜਾਂ ਬਵੰਜਾ ਸੀਟਰ ਬੱਸਾਂ ਜਾ ਰਹੀਆਂ, ਕੀ ਉਹਨਾਂ ਤੇ ਵੀ ਪਾਬੰਦੀ ਲਾਉਣਗੇ, ਉਹਨਾਂ ਨੂੰ ਵੀ ਰੋਕਣਗੇ? ਸੋ ਇਹ ਜਿਹੜਾ ਕੇਵਲ ਕੇਵਲ ਕਿਸਾਨਾਂ ਤੇ ਦਫਾ ਇੱਕ ਸੌ ਚੁਤਾਲੀ ਲਾ ਕੇ ਰੋਕਣਾ ਔਰ ਉਹਨਾਂ ਨੂੰ ਕਹਿਣਾ ਕਿ ਪਰਮਿਸ਼ਨ ਵਿਖਾਓ, ਇਹ ਸਾਰੇ ਦਾ ਸਾਰਾ ਹਰਿਆਣਾ ਸਰਕਾਰ ਦਾ ਗੈਰ ਸੰਵਿਧਾਨਿਕ ਹੈ।
ਰਾਏ ਸਾਹਿਬ, ਨੈਰੇਟਿਵ ਕੀ ਸਿਰਜਿਆ ਜਾ ਰਿਹਾ? ਮੈਂ ਸਮਝਣ ਦੀ ਕੋਸ਼ਿਸ਼ ਕਰ ਰਿਹਾ ਕਿਉਂਕਿ ਤੁਸੀਂ ਵੀ ਲੰਮੇ ਸਮੇਂ ਤੋਂ ਸੰਘਰਸ਼ ਦੇ ਵਿੱਚ ਹੈਗੇ ਹੋ। ਗੱਲਬਾਤ ਦੇ ਲਈ ਸਰਕਾਰ ਟੇਬਲ ਟਾਕ ਤੇ ਵੀ ਨਹੀਂ ਹੁਣ ਆ ਰਹੀ। ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਕਿ ਭਗਵੰਤ ਮਾਨ ਕਹਿੰਦੇ ਕਿ ਮੈਂ ਵਿਚੋਲਾ ਬਣ ਕੇ ਮੀਟਿੰਗਾਂ ਕਰਾਈਆਂ, ਉਹ ਮੀਟਿੰਗਾਂ ਵੀ ਕਿਸੇ ਬੰਨੇ ਕੰਢੇ ਨਹੀਂ ਲੱਗੀਆਂ ਹੈਗੀਆਂ। ਤਾਂ ਇਹ ਨੈਰੇਟਿਵ ਕੀ ਸਿਰਜਿਆ ਜਾ ਰਿਹਾ? ਅਸੀਂ ਖੜੇ ਕਿੱਥੇ ਆ? ਉਧਰੋਂ ਪਤਾ ਹੈਗਾ ਕਿ ਉਹਨਾਂ ਨੇ ਅੱਗੇ ਨਹੀਂ ਜਾਣ ਦੇਣਾ, ਇਧਰੋਂ ਸਾਨੂੰ ਵੀ ਤਸਵੀਰਾਂ ਨਜ਼ਰ ਆ ਰਹੀਆਂ ਨੇ ਕਿ ਸਰਕਾਰ Punjab ਦੀ ਵੀ ਉਸ ਤਰੀਕੇ ਨਾਲ ਕੋਈ ਆਪ ਮੁਹਾਰੇ ਕੋਈ ਹੁਣ ਇਨੀਸ਼ੀਏਟਿਵ ਲੈਂਦੀ ਨਜ਼ਰ ਨਹੀਂ ਆ ਰਹੀ। ਕਿੱਥੇ ਖੜੇ ਕਿੱਥੇ ਆ? ਨੈਰੇਟਿਵ ਕੀ ਸਿਰਜਿਆ ਜਾ ਰਿਹਾ ਹੁਣ?
ਨੈਰੇਟਿਵ ਇੱਕੋ ਹੀ ਸਿਰਜਿਆ ਜਾ ਰਿਹਾ। ਤੁਸੀਂ ਵੇਖਿਆ ਹੋਊਗਾ ਕਿ ਝੋਨੇ ਤੇ ਜਿਹੜਾ ਸਾਡਾ ਘੱਟ ਤੋਂ ਘੱਟ ਇੱਕੀ ਸੌ ਕਰੋੜ ਰੁਪਈਆ ਕਿਸਾਨਾਂ ਦਾ ਲੁੱਟ ਲਿਆ। ਤੁਸੀਂ ਇਕਤਾਲੀ ਹਜ਼ਾਰ ਕਰੋੜ ਦਾ ਪੰਜ ਪਰਸੈਂਟ ਬਣਾਓ, ਪੰਜ ਪਰਸੈਂਟ ਕੱਟ ਤਾਂ ਲੱਗਾ ਹਰੇਕ ਨੂੰ, ਕਈਆਂ ਨੂੰ ਵੱਧ ਵੀ ਲੱਗਾ, ਤੇ ਇੱਕੀ ਸੌ ਕਰੋੜ ਕਿਸਾਨਾਂ ਦਾ ਲੁੱਟ ਲਿਆ ਗਿਆ ਜਿਹੜੀ Punjab ਸਰਕਾਰ ਦੀ ਮਿਲੀ ਭੁਗਤ ਨਾਲ।
ਤੇ ਇਹ ਸਰਕਾਰ ਜਿਹੜੀ ਆ, ਜੋ ਕੇਂਦਰ ਸਰਕਾਰ ਕਰਨਾ ਚਾਹੁੰਦੀ ਆ ਐਮਐਸਪੀ ਨੂੰ ਖਤਮ ਕਰਨੇ ਵੱਲ, ਜਿਹੜੀ ਝੋਨੇ ਦੇ ਕਹਿੰਦੇ ਐਮਐਸਪੀ ਮਿਲਦੀ, ਕਿੱਥੇ ਮਿਲੀ ਇਸ ਵਾਰ? ਉਹ ਤੇ ਖਤਮ ਕਰਤੀ ਇਹਨਾਂ ਨੇ। ਸੋ ਇਹ ਲਗਭਗ ਇਹ ਸਰਕਾਰ ਜਿਹੜੀ Punjab ਸਰਕਾਰ ਤੇ ਕੇਂਦਰ ਸਰਕਾਰ ਦੋਏ ਰਲ ਕੇ, ਦੋਏ ਮਸੇਰੇ ਭਾਈ ਭਾਈ ਬਣ ਕੇ ਇਹ ਕਿਸਾਨਾਂ ਨੂੰ ਲੁੱਟਣ ਲਈ, ਕਿਸਾਨਾਂ ਨੂੰ ਖੇਤੀ ਤੋਂ ਕਿੱਤੇ ਤੋਂ ਬਾਹਰ ਕਰਨ ਲਈ ਔਰ ਇਹ ਸਾਰੀ ਜ਼ਮੀਨ ਕਾਰਪੋਰੇਟਾਂ ਦੇ ਹੱਥ ਦੇਣ ਲਈ ਇਹ ਸਾਰੀਆਂ ਪਾਲਿਸੀਆਂ ਜਿਹੜੀਆਂ ਉਹਨਾਂ ਤੇ ਕੰਮ ਕਰ ਰਹੇ।
ਇਹ Punjab ਸਰਕਾਰ ਤਾਂ ਪਹਿਲਾਂ ਕਹਿੰਦੀ ਸੀ ਅਸੀਂ ਤਾਂ ਬੜੇ ਕਿਸਾਨ ਹਿਤੈਸ਼ੀ ਆ। ਥੋੜਾ ਜਿਹਾ ਜ਼ਿਕਰ ਤੁਸੀਂ ਹੁਣ ਉਹਨਾਂ ਦਾ ਛੇੜਿਆ, ਉਹਦਾ ਵੀ ਸਵਾਲ ਕਰਦਾ ਚੱਲਾਂ, ਕਿਉਂਕਿ ਸਭ ਤੋਂ ਪਹਿਲਾਂ ਇਹੀ ਜ਼ਰੂਰੀ ਹੁੰਦਾ ਕਿ ਖਿੱਤੇ ਦੀ ਸਰਕਾਰ ਤੁਹਾਡੇ ਨਾਲ ਖੜੀ ਜਾਂ ਨਹੀਂ ਖੜੀ ਹੈਗੀ। Punjab ਸਰਕਾਰ ਦਾ ਰੋਲ ਹੁਣ ਤੱਕ ਦਾ ਕਿਸ ਤਰੀਕੇ ਨਾਲ ਲੱਗ ਰਿਹਾ? ਤੁਸੀਂ ਕਹਿ ਰਹੇ ਹੋ ਕਿ ਉਹ ਵੀ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੇ ਨਾਲ ਰਲੇ ਹੋਏ ਆ। ਜਿਸ ਤਰੀਕੇ ਨਾਲ ਕਿਸਾਨਾਂ ਦੀ ਇਸ ਵਾਰ ਮੰਡੀਆਂ ਦੇ ਵਿੱਚ ਅਸੀਂ ਕਹਿੰਦੇ ਕਿ ਉਹਨਾਂ ਨੂੰ ਰੁਲਣਾ ਪਿਆ, ਪਹਿਲਾਂ ਇਦਾਂ ਕਦੇ ਨਹੀਂ ਹੋਇਆ ਹੈਗਾ, ਇੰਨਾ ਜ਼ਿਆਦਾ ਬੁਰਾ ਹਾਲ ਪਹਿਲਾਂ ਨਹੀਂ ਹੋਇਆ। ਆਖਿਰਕਾਰ Punjab ਸਰਕਾਰ ਦਾ ਇਹ ਰਵੱਈਆ, ਇਹਦੇ ਪਿੱਛੇ ਕੀ ਕਾਰਨ ਲੱਗਦੇ ਨੇ ਤੁਹਾਨੂੰ?
ਤੁਸੀਂ ਇਹ ਪਹਿਲੇ ਦਿਨ ਤੋਂ, ਜਦੋਂ ਇਹ ਅੰਦੋਲਨ ਸ਼ੁਰੂ ਹੋਇਆ, ਇਸ ਅੰਦੋਲਨ ਸ਼ੁਰੂ ਹੋਇਆ, ਇਸ ਅੰਦੋਲਨ 'ਚ ਪਹਿਲੇ ਦਿਨ ਤੋਂ ਵੇਖ ਕੇ ਦੇਖੋ ਵੀ ਕਿੱਥੇ ਖੜੀ ਕਿਸਾਨਾਂ ਨਾਲ। ਜਿਸ ਦਿਨ ਪਹਿਲੇ ਦਿਨ ਹੀ ਆਹ ਆ ਕੇ, ਬਲਕਿ ਪਹਿਲੇ ਦਿਨ ਤੋਂ ਵੀ ਪਹਿਲਾਂ ਤੋਂ ਕਹਿ ਸਕਦੇ, ਤੇਰਾਂ ਫਰਵਰੀ ਤੋਂ ਪਹਿਲਾਂ ਹੀ, ਸੱਤ ਅੱਠ ਦਿਨ ਪਹਿਲਾਂ ਘੱਗਰ ਤੇ ਉਹਨਾਂ ਨੇ ਇਹ ਦੀਵਾਰਾਂ ਚੁਣ ਦਿੱਤੀਆਂ। Punjab ਸਰਕਾਰ ਨੂੰ ਕੀ ਪਤਾ ਨਹੀਂ ਇਹਨਾਂ ਦੀ ਹੱਦ ਕਿੱਥੇ ਤੱਕ ਹੈ? ਇਹਨਾਂ ਦੀ ਹੱਦ ਦੇ ਅੰਦਰ ਆ ਕੇ ਦੀਵਾਰਾਂ ਲਾ ਰਹੇ ਆ ਤੇ Punjab ਸਰਕਾਰ ਨੇ ਕਿਉਂ ਨਹੀਂ ਰੋਕਿਆ? ਪਹਿਲੀ ਗੱਲ ਇਹ ਸ਼ੱਕ ਦੇ ਘੇਰੇ 'ਚ। ਸੈਕੰਡ, ਦੂਜੀ ਗੱਲ ਇਹ ਵੀ ਜਦੋਂ ਸਾਡੇ ਤੇ ਡਰੋਨ ਅੰਦਰ ਆ ਕੇ, ਇਹਨਾਂ ਦੀ ਹੱਦ ਦੇ ਅੰਦਰ ਆ ਕੇ, ਸਾਡੇ ਪੰਜ ਸੌ ਗਜ ਤੋਂ ਛੱਡ ਕੇ ਹਜ਼ਾਰ ਗਜ ਅੰਦਰ ਆ ਕੇ, ਕਿਲੋ ਕਿਲੋਮੀਟਰ ਅੰਦਰ ਆ ਕੇ ਡਰੋਨ ਸਾਡੇ ਤੇ ਗੈਸ ਗੋਲੇ ਸਿੱਟ ਰਿਹਾ ਸੀ, ਟੀਅਰ ਗੈਸ ਸਿੱਟ ਰਿਹਾ ਸੀ, ਉੱਥੇ ਕਿੱਥੇ ਸੀ Punjab ਸਰਕਾਰ? ਫਿਰ ਇੱਥੇ ਨਹੀਂ, ਜਦੋਂ ਸ਼ੁਭ ਕਰਨ ਦੇ ਗੋਲੀਆਂ ਵੱਜੀਆਂ ਤੇ ਐਫ ਆਈ ਆਰ ਨਹੀਂ ਦਰਜ ਕੀਤੀ, ਉਦੋਂ ਕਿੱਥੇ ਸੀ ਸਰਕਾਰ? ਫਿਰ ਜੇ ਅਸੀਂ ਪ੍ਰੋਟੈਸਟ ਦਾ ਕਿਹਾ ਵੀ ਪ੍ਰੋਟੈਸਟ ਕਰਾਂਗੇ, ਧਰਨਾ ਪ੍ਰਦਰਸ਼ਨ ਕਰਾਂਗੇ Punjab ਸਰਕਾਰ ਦੇ ਖਿਲਾਫ ਵੀ, ਫਿਰ ਐਫ ਆਈ ਆਰ ਦਰਜ ਕਰਦੇ ਆ ਤੇ ਉਹ ਜ਼ੀਰੋ ਕਰ ਦਿੰਦੇ ਆ। ਫਿਰ ਕਿੱਥੇ ਸੀ Punjab ਸਰਕਾਰ ਕਿਸਾਨ ਦੇ ਪੱਖ 'ਚ? ਪਹਿਲੇ ਦਿਨ ਤੋਂ ਹੀ ਜਿਹੜੀ Punjab ਸਰਕਾਰ ਹੈ ਉਹ ਸ਼ੱਕ ਦੇ ਘੇਰੇ 'ਚ ਹੈ, ਉਹ ਕਾਰਪੋਰੇਟ ਪੱਖੀ ਹੈ ਔਰ ਜਿਹੜੀ ਭਾਰਤ ਸਰਕਾਰ ਹੈ ਉਹਦੇ ਉਹਨੇ ਮੂਹਰੇ ਗੋਡੇ ਟੇਕੇ ਹੋਏ ਨੇ, ਉਹਨਾਂ ਨਾਲ ਰਲੀ ਹੋਈ ਹੈ। ਸੋ ਅੱਜ ਵੀ ਉਹੀ ਕੁਝ ਭਗਵੰਤ ਮਾਨ ਦੀ ਸਰਕਾਰ ਇਹੀ ਕੁਝ ਕਰ ਰਹੀ ਹੈ।
ਬਹੁਤ ਸ਼ੁਕਰੀਆ।